ਸੰਗਤ ਜੀ, ਪਾਪ ਉਨਾ ਹੀ ਲੱਗਣਾ ਆ ਸਾਨੂੰ ਵੀ ਨਾਲ। ਸੰਗਤ ਜੀ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਅੱਜ ਇੰਨਾ ਪ੍ਰਚਾਰ ਹੋ ਰਿਹਾ ਹੈ, ਧੰਨ ਸ਼੍ਰੀ ਗੁਰੂ ਮਹਾਰਾਜ ਦੀ ਕਿਰਪਾ ਆ, ਬਾਬਾ ਦੀਪ ਸਿੰਘ ਜੀ ਨੂੰ ਚਾਹੁਣ ਵਾਲੀ ਸੰਗਤ ਦਿਨ ਪ੍ਰਤੀ ਦਿਨ ਵੱਧ ਰਹੀ ਆ। ਚਾਹੁੰਦੇ ਹਾਂ ਸੱਚੇ ਪਾਤਸ਼ਾਹ ਤੁਸੀਂ ਸਭ ਨੂੰ ਆਪਣੇ ਚਰਨਾਂ ਵਿੱਚ ਜੋੜੋ, ਪਰ ਕੁਝ ਪਖੰਡੀ ਲੋਕਾਂ ਨੇ ਇੱਕ ਨਵਾਂ ਹੀ ਕੰਮ ਫੜ ਲਿਆ। ਉਹ ਕਹਿੰਦੇ ਆ ਸਾਡੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਪੌਣ ਆਉਂਦੀ ਆ। ਉਹਨਾਂ ਨੂੰ ਸਫਲ ਕੌਣ ਕਰਦਾ? ਸਾਡੇ ਵਰਗੇ ਲੋਕ ਜਿਹੜੇ ਉਹਨਾਂ ਕੋਲ ਪੁੱਛਾ ਲੈਣ ਪਹੁੰਚਦੇ ਆ। ਕਿਉਂ ਬਈ, ਜਦ ਆਪਣੇ ਗੁਰੂ 'ਤੇ ਤੁਹਾਨੂੰ ਭਰੋਸਾ ਹੀ ਨਹੀਂ, ਤੁਹਾਡੇ ਅੰਦਰ ਸਿਦਕ ਹੀ ਨਹੀਂ, ਫਿਰ ਉਹ ਪਖੰਡੀ ਤੁਹਾਡੀਆਂ ਇੱਛਾਵਾਂ ਨੂੰ ਪੂਰੀ ਕਰ ਦੇਣਗੇ? ਇਹ ਕਦੇ ਵੀ ਨਹੀਂ ਹੋ ਸਕਦਾ। ਸੰਗਤ ਜੀ, ਪਾਪ ਦੇ ਅਧਿਕਾਰੀ ਨਾ ਬਣੋ। ਬਾਬਾ ਦੀਪ ਸਿੰਘ ਜੀ ਕਦੇ ਵੀ ਕਿਸੇ ਦੇ ਪੌਣ ਵਿੱਚ ਨਹੀਂ ਆਉਂਦੇ। ਗੁਰੂ ਸਾਹਿਬ ਜੀ, ਮੇਰੀ ਗੱਲ ਮੈਨੂੰ ਮਤਲਬ ਸਮਝਣ 'ਚ ਬਹੁਤ ਦਿੱਕਤ ਆਉਂਦੀ ਆ ਵੀ ਜਦੋਂ ਤੁਸੀਂ ਇਹ ਗੱਲ ਜਾਣਦੇ ਹੋ ਵੀ ਗੁਰੂ ਸਾਹਿਬ ਨੇ ਸਾਡੇ ਨੇ ਸਾਨੂੰ ਇਹ ਦੱਸਿਆ ਹੈ ਵੀ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਲਈ ਗੁਰੂ ਨੇ, ਜੋ ਮੰਗਣਾ ਉੱਥੇ ਝੋਲੀ ਫੈਲਾਓ। ਅੱਜ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਸੰਗਤਾਂ ਝੋਲੀਆਂ ਫੈਲਾ ਰਹੀਆਂ ਨੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੋ ਰਹੀਆਂ ਨੇ। ਫਿਰ ਉੱਥੇ ਜਾਣ ਦੀ ਬਜਾਏ ਪਖੰਡੀਆਂ ਕੋਲ ਕੀ ਮਿਲਣਾ ਹੈ? ਜਿਹਦਾ ਆਪਣਾ ਘਰ ਨਹੀਂ ਨਾ ਜੀ ਚੱਲਦਾ, ਉਹ ਆਪਣਾ ਘਰ ਚਲਾਉਣ ਲਈ ਸੌ ਸੌ ਯਤਨ ਕਰਦਾ ਆ। ਇਸ ਕਰਕੇ ਪਖੰਡੀਆਂ ਦੀਆਂ ਗੱਲਾਂ ਵਿੱਚ ਨਾ ਆਓ। ਆਪਾਂ ਦਾ ਫਰਜ਼ ਬਣਦਾ ਆ, ਆਪਾਂ ਆਪਣੇ ਗੁਰੂ ਦੇ ਬਾਰੇ ਕੋਈ ਵੀ ਆ ਜਿਹੜਾ ਉਹ ਗਲਤ ਕਿਸੇ ਵੀ ਸੁਣਦੇ ਹੋ, ਉਹਨਾਂ ਦਾ ਸਾਥ ਦੇਣ ਦੀ ਬਜਾਏ ਉਹਨਾਂ ਦਾ ਵਿਰੋਧ ਕਰੋ। ਇਹ ਸਾਡਾ ਫਰਜ਼ ਆ, ਨਾ ਕਿ ਉਹਨਾਂ ਤੋਂ ਪੁੱਛੇ ਲੈ ਕੇ ਉਹਨਾਂ ਨੂੰ ਬੜਾਵਾ ਦਿਓ। ਸੰਗਤ ਜੀ, ਧੰਨ ਬਾਬਾ ਦੀਪ ਸਿੰਘ ਜੀ ਨੂੰ ਤੁਸੀਂ ਜਿੱਥੇ ਵੀ ਬੈਠੇ ਹੋ ਉੱਥੇ ਬਹਿ ਕੇ ਯਾਦ ਕਰ ਲਓ, ਪਰ ਬਸ ਗੱਲ ਇੰਨੀ ਆ ਵੀ ਭਰੋਸਾ ਰੱਖਣਾ ਪੈਣਾ ਆ, ਬਾਬਾ ਜੀ ਦੇ ਉੱਤੇ ਡੁੱਲਣਾ ਪੈਣਾ ਆ, ਦੋਵੇਂ ਹੱਥ ਜੋੜ ਕੇ ਉਹਦੇ ਚਰਨਾਂ ਵਿੱਚ ਗਿਰਨਾ ਪੈਣਾ ਆ। ਸੱਚੇ ਪਾਤਸ਼ਾਹ, ਮੈਂ ਨਿਮਾਣਾ, ਮੈਨੂੰ ਸਾਂਭਣ ਵਾਲੇ ਤੁਸੀਂ ਹੋ। ਸੱਚੇ ਪਾਤਸ਼ਾਹ ਨੇ ਇੰਨੀ ਕਿਰਪਾ ਬਖਸ਼ ਦੇਣੀ ਆ, ਤੁਹਾਡੇ ਕੋਲ ਸਾਂਭਿਆ ਕੁਛ ਨਹੀਂ ਸਾਂਭਣਾ। ਮੈਂ ਆਪ ਗੁਰੂ ਸਾਹਿਬ ਜੀ ਨੂੰ ਮੰਨਦੀ ਹਾਂ, ਮੈਂ ਬਾਬਾ ਦੀਪ ਸਿੰਘ ਜੀ ਦੀ ਧੀ ਹਾਂ। ਮੈਂ ਇਸ ਲਈ ਤੁਹਾਨੂੰ ਵੀ ਇਹੀ ਦੱਸਦੀ ਹਾਂ, ਮੈਂ ਕਦੇ ਗੁਰੂ ਘਰ ਵੀ ਬਹੁਤ ਘੱਟ ਜਾ ਪਾਉਂਦੀ ਹਾਂ, ਕਿਉਂਕਿ ਜਿੱਥੇ ਸਾਡੀ ਪੋਸਟਿੰਗ ਆ ਸਾਡੇ ਨੇੜੇ ਤੇੜੇ ਕੋਈ ਗੁਰੂ ਘਰ ਨਹੀਂ ਹੈਗਾ। ਮੈਂ ਇਸ ਲਈ ਤੁਹਾਨੂੰ ਇਹ ਕਹਿੰਦੀ ਹਾਂ ਵੀ ਰੱਬ ਆਪਣੇ ਅੰਦਰ ਆ। ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰੋ, ਆਪਣੇ ਘਰ ਵਿੱਚ ਬਹਿ ਕੇ ਕਰ ਲਓ, ਗੁਰੂ ਘਰ ਨੇੜੇ ਆ ਉੱਥੇ ਜਾਓ, ਗੁਰੂ ਸਾਹਿਬ ਦੇ ਅੱਗੇ ਸੀਸ ਝੁਕਾਓ, ਲੇਕਿਨ ਪਖੰਡੀਆਂ ਕੋਲ ਜਾ ਕੇ ਪਾਪ ਦੇ ਅਧਿਕਾਰੀ ਨਾ ਬਣੋ। ਸਗੋਂ ਸਾਨੂੰ ਇਹਨਾਂ ਚੀਜ਼ਾਂ ਨੂੰ ਰੋਕਣਾ ਜ਼ਰੂਰੀ ਆ।
ਕਦੇ ਵੀ ਪਖੰਡੀਆਂ ਕੋਲ ਜਾ ਕੇ ਕੁਛ ਨਹੀਂ ਮਿਲਣਾ। ਬਾਬਾ ਦੀਪ ਸਿੰਘ ਜੀ ਇੰਨੇ ਦਿਆਲੂ ਨੇ, ਇੰਨੇ ਦਿਆਲੂ ਨੇ, ਜਦੋਂ ਤੁਸੀਂ ਆਪਣੇ ਘਰ ਵਿੱਚ ਬਹਿ ਕੇ ਉਹਨਾਂ ਦੀ ਜੋਤ ਲਗਾਉਂਗੇ ਨਾ ਜੀ, ਦਸ ਮਿੰਟ, ਸਿਰਫ ਦਸ ਮਿੰਟ ਬਹਿ ਕੇ ਧਿਆਨ ਧਰਨਾ ਆ। ਧਿਆਨ ਧਰ ਕੇ ਦੇਖਿਓ, ਤੁਹਾਨੂੰ ਆਪਣੇ ਨੇੜੇ ਤੇੜੇ ਹੀ ਆਪ ਨਜ਼ਰ ਆਉਣਗੇ। ਗੁਰੂ ਸਾਹਿਬ ਤੇ ਇੰਨੇ ਆਪਣੇ ਬੱਚਿਆਂ ਦੇ ਅੰਗ ਸੰਗ ਸਹਾਈ ਨੇ, ਉੱਥੇ ਇੱਕ ਵਾਰ ਬੁਲਾਉਣ ਨਾਲ ਉਦੋਂ ਹੀ ਆਪਣੇ ਬੱਚਿਆਂ ਦੀ ਪੁਕਾਰ ਸੁਣਨ ਆ ਜਾਂਦੇ ਆ। ਫਿਰ ਕਿਉਂ ਤੁਸੀਂ ਇਹਨਾਂ ਪਾਪ ਦੇ ਅਧਿਕਾਰੀਆਂ ਕੋਲ ਜਾ ਕੇ ਆਪ ਵੀ ਪਾਪ ਦੇ ਅਧਿਕਾਰੀ ਬਣਦੇ ਹੋ? ਸੰਗਤ ਜੀ, ਗੁਰੂ ਸਾਹਿਬ ਜੀ ਸਾਨੂੰ ਇਹੀ ਸਿਖਾਉਂਦੇ ਆ, ਮੰਗਣਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮੰਗੋ, ਆਪਣੇ ਗੁਰੂਆਂ ਕੋਲੋਂ ਮੰਗੋ, ਆਪਣੇ ਰੱਬ ਨੂੰ ਆਪਣੇ ਘਰੇ ਬਹਿ ਕੇ ਚੇਤੇ ਕਰ ਲਓ। ਇਹੋ ਜਿਹੇ ਪਖੰਡੀਆਂ ਨੇ ਕੁਛ ਨਹੀਂ ਦੇਣਾ। ਬਾਬਾ ਦੀਪ ਸਿੰਘ ਜੀ ਬਹੁਤ ਦਿਆਲੂ ਨੇ। ਤੁਸੀਂ ਇੱਕ ਵਾਰੀ ਬਹਿ ਕੇ ਸ਼ਰਧਾ ਨਾਲ ਉਹਨਾਂ ਦਾ ਨਾਮ ਲੈ ਕੇ ਤਾਂ ਵੇਖੋ, ਤੁਹਾਨੂੰ ਤੇ ਘਰੋਂ ਬਾਹਰ ਕਦਮ ਰੱਖਣ ਨੂੰ ਵੀ ਜੀਅ ਨਹੀਂ ਕਰਨਾ। ਤੁਹਾਨੂੰ ਉੱਥੇ ਹੀ ਸਾਰਾ ਕੁਛ ਸਵਰਗ ਵਰਗਾ ਨਜ਼ਰ ਆਉਣਾ ਆ। ਸੰਗਤ ਜੀ, ਇਸ ਲਈ ਪਾਪ ਦੇ ਅਧਿਕਾਰੀ ਅਸੀਂ ਵੀ ਓਨੇ ਹੀ ਬਣਦੇ ਹਾਂ ਉਹਨਾਂ ਪਖੰਡੀਆਂ ਕੋਲ ਜਾ ਕੇ ਜਿੰਨੇ ਉਹ ਪਖੰਡੀ ਨੇ। ਆਪਣੇ ਆਪ ਨੂੰ ਪਾਪ ਦੇ ਅਧਿਕਾਰੀ ਬਣਨ ਤੋਂ ਬਚਾਓ, ਆਪਣੇ ਗੁਰੂ ਸਾਹਿਬਾਨਾਂ ਨੂੰ ਆਪਣੇ ਅੰਦਰ ਧਿਆਓ, ਆਪਣੇ ਰੱਬ ਨੂੰ ਆਪਣੇ ਅੰਦਰ ਧਿਆਉਂਗੇ, ਜ਼ਿਆਦਾ ਵਧੀਆ ਰਹੋਗੇ। ਸੱਚੇ ਪਾਤਸ਼ਾਹ ਨੇ ਉਦੋਂ ਕਿਰਪਾ ਕਰਨੀ ਆ ਜਦੋਂ ਤੁਸੀਂ ਉਹਨਾਂ 'ਤੇ ਸਿਦਕ ਭਰੋਸਾ ਰੱਖਣਾ ਸਿੱਖ ਜਾਓਗੇ। ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਉਹਨਾਂ ਦਾ ਵਿਰੋਧ ਕਰੋ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਬੜ੍ਹਾਵਾ ਨਾ ਦਿਓ। ਇਹ ਸਾਡੇ ਗੁਰੂਆਂ ਨੇ ਸਾਨੂੰ ਨਹੀਂ ਸਿਖਾਇਆ। ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਆਪਾਂ ਚੰਗੇ ਮਾੜੇ ਦੀ ਪਰਖ ਕਰ ਸਕਦੇ ਹਾਂ। ਸੰਗਤ ਜੀ, ਇਸ ਲਈ ਪਾਪ ਦੇ ਅਧਿਕਾਰੀਆਂ ਦੇ ਕੋਲ ਨਾ ਜਾਓ। ਮੈਂ ਇਹੀ ਬੇਨਤੀ ਕਰਦੀ ਹਾਂ, ਆਪਣੇ ਬਾਬਾ ਜੀ ਨੂੰ ਆਪਣੇ ਘਰੇ ਬਹਿ ਕੇ ਧਿਆ ਲਓ, ਲੇਕਿਨ ਪਾਪ ਦੇ ਅਧਿਕਾਰੀਆਂ ਕੋਲ ਨਾ ਜਾਓ।